ਅੱਜ ਹਲਕਾ ਜਨਾਲਾ ਦੇ ਜੋ ਸ਼ੋਮਨੀ ਕਾਲੀਕਾਲ ਦੀ ਪੁਨਰਸੁਰਜੀਤੀ ਦਾ ਮੈਂਬਰਸ਼ਿਪ ਡਰਾਈਵ ਹੋਈ ਸੀ ਪਿਛਲੇ ਦਿਨੀ ਉਹਨੂੰ ਲੈ ਕੇ ਹਲਕਾ ਜਨਾਲਾ ਦੇ ਅੱਜ ਕੈਲੀਗੇਟ ਮੀਟਿੰਗ ਸੱਦੀ ਗਈ ਸੀ ਜਿਦੇ ਵਿੱਚ ਵਿਧਾਨ ਦੇ ਅਨਸਾਰ ਐਸ ਪਰ ਜਿੰਨੀ ਜਿੰਨੀ ਭਾਗੀ ਜਿਵੇਂ ਜਿਵੇਂ ਹੋਈਆ ਉਹਦੇ ਅਕੋਰਡਿੰਗ ਸਰਕਲ ਡੈਲੀਗੇਟ ਤੇ ਸਰਕਲ ਡੈਲੀਗੇਟਾਂ ਬਿਚ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਆ ਔਰ ਸਾਰਿਆਂ ਦੀ ਸਰਬਸੰਮਤੀ ਨਾਲ ਵਿਧਾਨ ਸਭਾ ਸਮਿੱਚੇ ਫੈਸਲੇ ਲੈ ਗਏ ਆ। ਸੋ ਅੱਜ ਸੀਨੇ ਘਾੜ ਤੱਕ ਸਭ ਦੇ ਉਸ ਹੁਕਮਨਾਮੇ ਨੂੰ ਲੈ ਕੇ ਤੇ ਸੰਗਤਾਂ ਦੇ ਪਿਆਰ ਤੇ ਸਤਕਾਰ ਨੂੰ ਸੰਭੋਕਾ। ਹੁਕਮਨਾਮੇ ਦਾ ਸਤਕਾਰ ਕਰਦੇ ਮੈਂਬਰਸ਼ਿਪ ਡਰਾਈਵ ਕੀਤੀ ਸੀ। ਉਹਨਾਂ ਦੇ ਸਨਮਾਨ ਦੇ ਵਿੱਚ ਮੈਂ ਇੱਥੇ ਪਹੁੰਚੀ ਆ। ਇਹ ਸਰਕਟਲ ਡੈਲੀਗੇਟ ਵੀ ਚੁਣੇ ਗਏ ਨੇ। ਇਹ ਆਪਣੇ ਜ਼ਿਲ੍ਹੇ ਦੇ ਡੈਲੀਗੇਟ ਵੀ ਚੁਣੇ ਗਏ ਨੇ। ਇਹ ਸਤਿਹਰ ਦੇ ਡੈਲੀਗੇਟ ਵੀ ਚੁਣੇ ਗਏ ਆ। ਇਹ ਲੋਕ ਲੋਕਾਂ ਨੂੰ ਦੱਸਿਆ ਪਹਿਲਾਂ ਇਦਾਂ ਦਾ ਲੁਕਾ ਕੇ ਕੰਮ ਹੁੰਦਾ ਸੀਗਾ ਇਹਦੇ ਜੀ ਕੋਈ ਲੁਕਾ ਕੇ ਮੈਨੂੰ ਖੁਸ਼ੀ ਆ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਡਿਊਟੀ ਕਰ ਕੀਤੀ ਆ ਬਹੁਤ ਸੋਹਣੀ ਡਿਊਟੀ ਪਹੁੰਚਾਈ ਆ ਉਹਨਾਂ ਇੰਜ ਚੰਮ ਜਿਹਾ ਆਮਦਾਰੀ ਨਾਲ ਇਹ ਜਿਹੜਾ ਕੰਮ ਚੱਲੇ ਰਿਹਾ ਕੋਈ ਜਿੱਕਾ ਖਾਲਸਾ ਰਾਈਕੂ ਜਿੱਕੀ ਫਤਿਹ ਅੱਜ ਹਲਕਾ ਜਿਹਾ ਨਾਲਾ ਦੇ ਸ਼੍ਰੋਮਣੀ ਕਾਲੇਡਾਲ ਦੀ ਪੁਨਰਸੁਰਜੀਤੀ ਦੇ ਮੈਂਬਰਸ਼ਿਪ ਡਰਾਈਵ ਹੋਈ ਸੀ ਪਿਛਲੇ ਦਿਨੀ ਉਹਨੂੰ ਲੈ ਕੇ ਹਲਕਾ ਜਲਾਲਾ ਦੇ ਅੱਜ ਡੈਲੀਕੇਟ ਮੀਟਿੰਗ ਸੱਦੀ ਗਈ ਸੀ ਜਿਦੇ ਵਿੱਚ ਵਿਧਾਨ ਦੇ ਅਨੁਸਾਰ ਐਸ ਪਰ ਜਿੰਨੀ ਜਿੰਨੀ ਭਾਗੀ ਜਿਵੇਂ ਜਿਵੇਂ ਹੋਈਆ ਉਹਦੇ ਅਕੋਰਡਿੰਗ ਸਰਕਲ ਡੈਲੀਗੇਟ ਤੇ ਸਰਕਲ ਡੈਲੀਗੇਟਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਆਂ ਔਰ ਸਾਰਿਆਂ ਦੀ ਸਰਬਸੰਮਤੀ ਨਾਲ ਵਿਧਾਨ ਅਨੁਸਾਰ ਸਮੱਚੇ ਫੈਸਲੇ ਲਏ ਗਏ ਆਂ ਸੋ ਅੱਜ ਸੀਨੇ ਤੱਕ ਸਭ ਦੇ ਉਸ ਸੁਖਮਨਾਮੇ ਨੂੰ ਲੈ ਕੇ ਤੇ ਸੰਗਤਾਂ ਦੇ ਪਿਆਰ ਤੇ ਸਤਾਰ ਨੂੰ ਸਨਮੋਖਾ ਕੇ ਕਿਉਂਕਿ ਉਹਨਾਂ ਨੇ ਪਿਛਲੇ 2-3 ਮਹੀਨਿਆਂ ਤੋਂ ਸੰਗਤਾਂ ਨੇ ਹੁਕਮਨਾਮੇ ਦਾ ਸਤਕਾਰ ਕਰਦੇ ਐ ਮੈਂਬਰਸ਼ਿਪ ਡਰਾਈਵ ਕੀਤੀ ਸੀ ਉਹਨਾਂ ਦੇ ਸਨਮਾਨ ਦੇ ਵਿੱਚ ਮੈਂ ਇੱਥੇ ਪਹੁੰਚੀ ਆ ਸਸਾਰ ਅੱਗੇ ਕਿਹਦਾ ਹਾਂ ਜਿਹੜਾ ਨਿਰਮਲ ਸਰ ਬਹੁਤ ਜਿਆਦਾ ਹੈ ਤੇ ਸਰ ਸੰਤੂਜ ਜੀ ਨਾਲ ਮੈਂ ਮਾਦਾ ਜੀ ਦੀ ਮਿਹਰਿਬਾਨੀ ਤੇ ਨਾ ਕੋਈ ਜਿੰਨਾ ਹੁੰਦਾ ਆਫਤਾਨਾ ਨੂੰ ਪਿਆਰ ਤੇ ਸੰਗਤਾਂ ਦਾ ਜਿੰਨਾ ਸਤਕਾਰ ਤੇ ਪਿਆਰ ਪਿਛਲੇ ਮਹੀਨੇ ਆ ਚੁ ਮਿਲਿਆ ਦੇਖਿਆ ਉਹ ਤਾਂ ਕਹਿਣੀ ਕਥਨੀ ਤੋਂ ਪਰਿਆ ਇਹ ਸਤਕਾਰ ਜਿਹੜਾ ਮਿਲ ਰਿਹਾ ਨਾ ਜੀ ਸੰਗਤਾਂ ਦਾ ਉਤਸ਼ਾਹ ਇਹ ਕੋਈ ਹਰ ਗੋਵਿੰਦ ਪਾਛਾ ਦੇ ਹੁਕਮਨਾਮੇ ਨੂੰ ਮਿਲ ਰਿਹਾ ਇਹ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਮਿਲ ਰਿਹਾ ਇਸ ਕਰਕੇ ਸੰਗਤਾਂ ਨੇ ਸੰਪੂਰਨ ਰੂਪ ਦੇ ਵਿੱਚ ਸਹਿਯੋਗ ਵੀ ਕੀਤਾ ਸਤਕਾਰ ਵੀ ਦਿੱਤਾ ਤੇ ਉਤਸ਼ਾਹ ਵੀ ਬਾਤ ਸੰਗਤ ਜਿਹੜੇ ਲੋਕਾਂ ਨੂੰ ਹੁਕਮਨਾਮੇ ਲੱਗਦਾ ਨਹੀਂ ਇਹ ਤਾਂ ਉਹਨਾਂ ਦੀ ਸਮੱਸਿਆ ਹੈ ਜੀ ਸਾਡੀ ਮੇਰੇ ਤਾਂ ਕੇਵਲ ਇੱਕੋ ਇੱਕ ਭਾਵਨਾ ਹੈ ਕਿ ਜਿਹੜੀਆਂ ਸਿੱਖ ਸੰਗਤਾਂ ਮੱਤੇ ਤੇ ਹੁਕਮਨਾਮਾ ਰੱਖ ਕੇ ਚੱਲੀਆਂ ਨਾ ਜੀ ਉਹਨਾਂ ਨੂੰ ਬਣਦਾ ਮਾਨ ਸਤਕਾਰ ਦੇਣਾ ਮੇਰੀ ਡਿਊਟੀ ਵੀ ਹੈ ਤੇ ਮੇਰਾ ਇਹ ਮੇਰਾ ਫਰਜ਼ ਵੀ ਐਜ਼ ਅ ਸਿੱਖ ਮੇਰਾ ਫਰਜ਼ ਵੀ ਬਣਦਾ ਹੋਰ ਨਾ ਸੰਗਤਾਂ ਨੂੰ ਮੈਂ ਬੈਂਤੀ ਇਹ ਹੀ ਕਰੂੰਗੀ ਸੰਗਤਾਂ ਨੂੰ ਕਿ ਟਕੜੇ ਹੋ ਕੇ ਇਹ ਜਿਹੜੀ ਫੁੱਲਰ ਸਰਜਿਤੀ ਹੋ ਰਹੀ ਹੈ ਸ਼ੌਮਿਕ ਕਾਲੀਦਾਲੀ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੀਏ ਔਰ ਧੜਿਆਂ ਨੂੰ ਛੱਡ ਕੇ ਧਰਮ ਨਾਲ ਜੁੜੀਏ ਧੁਰੇ ਨਾਲ ਜੁੜੀਏ ਇਹ ਹੀ ਮੇਰੀ ਬੇਨਤੀ ਹੈ ਇਹ ਰਾਤ ਕੋਈ ਨਿਸ਼ਚਿਤ ਜੜੀ ਦੇ ਤੱਕ ਸਾਡਾ ਪ੍ਰਸਤਾਵ ਚੱਲ ਰਿਹਾ ਹੈ ਕਿਵੇਂ ਦੀ ਵੀ ਦੇਖ। ਇਹ ਤਾਂ ਉਹ ਸਮਾਂ ਦੱਸੇਗਾ ਕਿ ਸਾਢੇ ਵੱਲੋਂ ਤਾਂ ਪੂਰੀਆਂ ਤਿਆਰੀਆਂ ਨੇ ਵਿਧੇਵਿਧਾਨ ਅਨਸਾਰ ਔਰ ਹੁਕਮਨਾਮੇ ਦੀ ਲਾਊ ਵਿੱਚ ਉਹਨੂੰ ਇਹਨੇ ਬੰਦ ਕਰ ਲਈ ਸਾਡੀ ਪੂਰੀ ਕੋਸ਼ਿਸ਼ ਹੈ। ਗੁਰੂ ਸਾਹਿਬ ਅਗੇ ਬੇਨਤੀ ਕਰਦੇ ਆਂ ਵੀ ਉਸ ਆਪ ਦੀਆਂ ਸਾਰੀਆਂ ਸੇਵਾਵਾਂ ਸਾਡੇ ਤੋਂ ਆਪ ਹੀ ਲੈ ਲੈਣ। ਅੰਤ ਮੈਂਬਰਾਂ ਦੇ ਵਿੱਚ ਨਹੀਂ ਪ੍ਰਧਾਨ ਦੀ ਕੋਈ ਨਹੀਂ ਤਾਂ ਫਰਮੀਆਂ ਹੋਣਾ। ਇਹ ਸਾਡਾ ਪੈਰੋਗੇਟਿਵ ਨਹੀਂ ਇਹ ਤਾਂ ਡੈਲੀਗੇਟਾਂ ਨੂੰ ਦੇਲ ਚੜਨ। ਇਹ ਡੈਲੀਗੇਟ ਆਪਣਾ ਪ੍ਰਧਾਨ ਚਰਨ ਜੀ ਵਿਧੇਵਿਧਾਨ ਤੇ ਹੀ ਹੁੰਦਾ ਕਿ ਡੈਲੀਗੇਟ ਆਪਣਾ ਪ੍ਰਧਾਨ ਆ। ਸੋ ਇਹਦੇ ਬਾਰੇ ਕੋਈ ਅਗਾਊਂ ਕਮਿਟਮੈਂਟ ਕਰਨੀ ਮੇਰਾ ਕੀ ਠੀਕ ਨਹੀਂ ਪਿੱਛੇ ਸੁਣਿਆ ਪਤਾ ਦੇ ਰਹਾ ਲਗਾ ਕਿ ਕੋਈ ਪੁਟਾ ਥਾਪ ਜਾਂਦਾ ਹੈ ਇਹ ਜਸਟ ਕਰਵਾ ਲੇ ਜੀ ਇਹ ਉਹਨਾਂ ਦੀ ਸਮੱਸਿਆ ਜੀ ਇਹ ਤਾਂ ਉਹਨਾਂ ਦੀ ਸਮੱਸਿਆ ਹੈ ਨਾ ਥਾਪਣ ਵਾਲਿਆਂ ਦੀ ਤੇ ਇਹ ਤਾਂ ਸਾਡੇ ਸਾਡਾ ਇਸ ਵਿਸ਼ੇ ਨਾਲੋਂ ਤਾਂ ਕੋਈ ਸਬੰਧ ਨਹੀਂ ਬਹੁਤ ਚੰਗਿਆਰ ਬਾਈ ਤੁਸੀਂ ਕਾਹਨੋਂ ਬੇ ਕੰਬਾਇਰ ਤਾਂ ਤੇ ਬੋਲਦਾ ਸੀ ਭਾਈ ਮੈਂ ਪਹਿਲਾਂ ਸਿੰਘਾ ਭਾਈ ਪਤਾ ਨਹੀਂ ਚਾਹ ਤੋਣਾ ਕਦੇ ਹੀ ਹੋਦਾ ਪਰ ਅੱਜ ਦਾ ਸੱਜਤਾ ਦਾ ਕੱਟ ਪਹਿਲੇ ਥੀਉ ਮੈਂ ਛੋਟਾ ਕਰਾਇਆ ਸੀ ਪਰ ਆਕੇ ਤਾਂ ਜਿਹੜਾ ਇਕੱਠਾ ਇਹ ਤਾਂ ਮੈਨੂੰ ਹੌਂਸਲਾ ਦਿੰਦਾ ਫਿਰ ਪੈਲਸ ਵੀ ਵੱਡਾ ਹੋਇਆ ਕਰੂਗਾ ਤੇ ਆਨੰਦ ਵੀ ਵਧਿਆ ਕਰੂਗਾ। ਆਧਿਕ ਲੋਕਾਂ ਨੇ ਬਹੁਤ ਹੀ ਉਮਦ। ਕੀ ਲੱਗਦਾ ਕਿ ਉਹਨਾਂ ਨੇ ਰੋਲ ਕਲਿਦਨ ਬੰਦੀ ਤਿਆਰ ਹੋ ਗਿਆ। ਕਲਿਦਨ ਬਣ ਗਿਆ ਕਿ ਬੰਦੂ ਕਿਸੇ ਤਿਆਰ ਹੋ ਗਿਆ। ਕਲਿਦਨ ਬਣ ਗਿਆ। ਕਲਿਦਨ ਤਾਂ ਬਣ ਗਿਆ ਕਲਿਦਨ ਬੰਦ। ਸਭ ਕੁਝ ਹੋ ਜਾਊਗਾ। ਇਹ ਇਹਦੇ 'ਚ ਕਿਹੜੀ ਸਫਾਰਿਸ਼ ਚੱਲਦੀ ਆ? ਡੈਲੀਕੇਟ ਬੋਲ ਕੇ ਦੱਸਿਆ ਜਿਹੜੇ ਮੈਂ ਸਾਰੀ ਉਮਰ ਦੀ ਬੋਲੀ ਹੈ। ਇਹ ਸਾਰਾ ਕੁਝ ਹਰ ਹੱਦ ਤੱਕ ਲੋਕਾਂ ਨੂੰ ਵੀ ਆ ਤੁਹਾਡੇ ਡੈਲੀਗੇਟ ਦੇ ਕਦੇ ਦੱਸਿਆ ਸੀ ਕਿਸੇ ਨੂੰ ਕਿਲੇ ਡੈਲੀਗੇਟ ਹੈ ਅਸੀਂ 40 ਸਾਲ ਬਾਦਲ ਨੂੰ ਬਗੈਰ ਹੀ ਡੈਲੀਗੇਟ ਨੂੰ ਚੁੰਦੇ ਰਹੇ ਹਾਂ ਪਰ ਇੱਥੇ ਇਦਾਂ ਨਹੀਂ ਇਹ ਸਰਕਲ ਡੈਲੀਗੇਟ ਵੀ ਚੁਣੇ ਗਏ ਨੇ ਇਹ ਆਪਣੇ ਜ਼ਿਲ੍ਹੇ ਦੇ ਡੈਲੀਗੇਟ ਵੀ ਚੁਣੇ ਗਏ ਨੇ ਤੇ ਸਟੇਟ ਦੇ ਡੈਲੀਗੇਟ ਵੀ ਚੁਣੇ ਗਏ ਆ ਇਹ ਲੋਕਾਂ ਲੋਕਾਂ ਨੂੰ ਦੱਸਿਆ ਪਹਿਲਾਂ ਇਦਾਂ ਦਾ ਲੁਕਾ ਕੇ ਕੰਮ ਹੁੰਦਾ ਸੀਗਾ ਇਹਦੇ ਦੀ ਕੋਈ ਲੁਕਾ ਕੇ ਮੈਨੂੰ ਖੁਸ਼ੀ ਆ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਡਿਊਟੀ ਕਰ ਕੀਤੀ ਆ ਬਹੁਤ ਸੋਹਣੀ ਡਿਊਟੀ ਪਕਾਈ ਆ ਉਧਰ ਇਹਨਾਂ ਕੈਂਪੇਨ ਆ ਮਾਤੜੀ ਨਾਲ ਇਹ ਜਿਹੜਾ ਕੰਮ ਚੱਲੇ ਰਿਹਾ ਹੋਰ ਵਾਲੇ ਸਮੇਂ ਚ ਵੀ ਮੀਟਿੰਗਾਂ ਜਰੀ ਰਹਿਣਗੀਆਂ ਇਹਦੇ ਕੋਈ ਸ਼ੱਕ ਵਾਲੀ ਗੱਲ ਹੋਂ ਤੇ ਤੁਰ ਪਿਆ ਕੰਮ ਕੇ ਤੁਹਾਡੇ ਚ ਵੀ એનર્ਜੀ ਦੇਖਣ ਨੂੰ ਮਿਲ ਰਹੀ ਹੈ ਕਿ ਪਿੱਛੇ ਜੀ ਤੁਸੀਂ ਥੋੜਾ ਜਿਹਾ ਸਿਆਸਤ ਤੋਂ ਕੱਢਨੇ ਜਰਾ ਓਏ એનર્ਜੀ ਤਾਂ ਆਊਗੀ ਤੁਸੀਂ ਨਾਲ ਹੋ ਗਿਓ ਲੋਕ ਨਾਲ ਨੇ એનર્ਜੀ ਤੇ ਵਧੂ ਆ ਗਈ ਅੱਜ ਕੋਈ ਗੱਲ ਹੀ ਨਹੀਂ ਅੱਜ ਡਾਕਟਰ ਜੀ ਨਾਲ ਇੱਕ ਵਾਰ ਫੇਜੀ ਵਾਣੂ ਲਈ ਕੱਟ ਹੋਇਆ ਕੇਜੀ ਬਹਿਰ ਦੱਸਿਆ ਕਿ ਬੋਲ ਰਿਆ ਮਸਤੇ ਕਿਉਂ ਕਮਾਇ ਉਹ ਬੇਟੀ ਕਰਕੇ ਘੱਟ ਬੋਲਿਆ ਉਹ ਨਿਮਚਾਰੀ ਮੈਨੂੰ ਕਹਿੰਦੀ ਅੰਕਲ ਮੇਰੋ ਕਿ ਟੈਂਪਰੇਚਰ ਕੱਲ ਦਾ ਬਹੁਤ ਹੋਇਆ ਤੇ ਚੁਵੇਰੇ ਮੈਂ ਆਖਿਆ ਸੀਗਾ ਬਈ ਪੁੱਤ ਭਾਵੇਂ ਗੋਲੀ ਖਾ ਕੁਛ ਕਰ ਪੰਜਵੇਂ ਦਾ ਹਾਜ਼ਰੀ ਉੱਥੇ ਲਵਾ ਦੇ ਤੇ ਲਵਾਈ ਇਕੱਲੇ ਠੀਕ ਹੈ